ਹਾਂਜੀ, ਆਪਾਂ ਗੁਲਾਬ ਜਲ ਪਾਉਣ ਲੱਗੇ ਹਾਂ ਆਪਾਂ ਫੇਸ ਵਾਸਤੇ ਤੇ ਵਧੀਆ ਜੇ ਮੋਇਸਚਰਾਈਜ਼ਰ ਬਣਾਉਣ ਲੱਗੇ ਹਾਂ, ਜੋ ਕਿ ਤੁਹਾਡੀ ਸਕਿਨ ਬਹੁਤ ਵਧੀਆ ਹੋ ਜੂਗੀ ਉਹਦੇ ਨਾਲ। ਤੇ ਆਪਾਂ ਸਾਰਾ ਗੁਲਾਬ ਜਲ ਪਾ ਲੈਣਾ ਤੇ ਤੁਸੀਂ ਐਵੇਂ ਬਣਾਇਓ ਜਿਵੇਂ ਜਿਵੇਂ ਆਪਾਂ ਬਣਾਉਂਦੇ ਹਾਂ। ਤੇ ਇਹਦੇ ਇਹ ਲਾਉਣ ਦੇ ਨਾਲ ਫੇਸ ਤੇ ਗਲੋ ਆਊਗੀ, ਤੁਹਾਡੇ ਚਿਹਰੇ ਤੇ ਬਹੁਤ ਹੀ ਵਧੀਆ ਹੋ ਜਾਣਾ ਤੁਹਾਡਾ। ਤੇ ਉਸ ਤੋਂ ਬਾਅਦ ਆਪਾਂ ਗੁਲਾਬ ਜਲ ਪਾਤਾ ਵਾ ਤੇ ਹੁਣ ਗਲਿਸਰੀਨ ਪਾਵਾਂਗੇ ਆਪਾਂ। ਤੇ ਇਹ ਸਾਰੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਵਾ। ਤੇ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਉਹ ਪਾਇਆ ਸੀਗਾ। ਹਾਂਜੀ, ਆਪਾਂ ਗਲੀਸਰੀਨ ਵੀ ਪਾਤੀ, ਗੁਲਾਬ ਜਲ ਵੀ ਪਾਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ ਐਡ ਕਰਾਂਗੇ। ਤੇ ਪਹਿਲਾਂ ਆਪਾਂ ਪਾਇਆ ਸੀ ਐਲੋਵੀਰਾ ਪਾਇਆ ਸੀ, ਉਹ ਵੀ ਆਪਾਂ ਬਣਾਇਆ ਸੀ, ਉਹ ਵੀ ਤੁਹਾਡੇ ਅੱਗੇ ਵੀਡੀਓ ਮੈਂ ਕਰੂੰਗੀ ਸ਼ੇਅਰ। ਤੇ ਹੁਣ ਦੂਸਰੀ ਵਾਰ ਬਣਾਉਣ ਲੱਗੇ ਆਪਾਂ, ਤੇ ਹੁਣ ਉਹਦੇ ਵਿੱਚ ਆਪਾਂ ਉਹ ਐਲੋਵੀਰਾ ਨਹੀਂ ਐਡ ਕਰਨਾ। ਤੇ ਆਪਾਂ ਹੁਣ ਆਹ ਦੋ ਤਿੰਨ ਚੀਜ਼ਾਂ ਐਡ ਕਰਕੇ, ਮਿਕਸ ਕਰਕੇ ਤੇ ਆਪਣੇ ਚਿਹਰੇ ਤੇ ਲਾਵਾਂਗੇ ਤੇ ਮਤਲਬ ਕਿ ਆਪਣਾ ਚਿਹਰਾ ਬਹੁਤ ਸੋਹਣਾ ਤੇ ਸਾਫ਼ ਸਾਫ਼ ਹੋ ਜਾਣਾ, ਗਲੋ ਆਉਣੀ ਆ, ਝੁਰੜੀਆਂ ਸਾਰੀਆਂ ਖਤਮ ਹੋ ਜਾਣੀਆਂ, ਫੇਸ ਤੇ ਗਲੋ ਆਊਗੀ ਤੇ ਦਾਗ ਧੱਬੇ ਸਾਰੇ ਖਤਮ ਹੋ ਜਾਣਗੇ। ਤੇ ਤੁਸੀਂ ਡੇਲੀ ਲਾਉਣਾ ਵਾ, ਮਤਲਬ ਕਿ ਰਾਤ ਨੂੰ ਲਾ ਕੇ ਸੌਂ ਜਾਣਾ ਵਾ ਤੇ ਦਿਨੇ ਆਪਣਾ ਫੇਸ ਧੋਣਾ ਵਾ। ਤੇ ਕਾਫੀ ਦਿਨ ਤੁਸੀਂ ਲਾਓਗੇ ਤੇ ਫਿਰ ਤੁਹਾਡੇ ਮੂੰਹ ਤੇ ਗਲੋ ਦਾ ਪਤਾ ਲੱਗਣਾ ਵਾ, ਚਮਕ ਆਊਗੀ ਤੁਹਾਡੇ ਚਿਹਰੇ ਤੇ। ਤੁਸੀਂ ਖੁੱਲ੍ਹਾ ਜਿਹਾ ਬਣਾ ਕੇ ਰੱਖ ਲੈਣਾ ਵਾ ਗੁਲਾਬ ਜਲ। ਤੁਸੀਂ ਹੋ ਸਕੇ ਤੇ ਵੱਡੀ ਬੋਤਲ ਲੈ ਲਿਓ, ਵੱਡੀ ਬੋਤਲ ਬਣਾ ਕੇ ਤੇ ਤਿਆਰ ਕਰਕੇ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਕੱਚ ਦੇ, ਮਤਲਬ ਚਾਹੇ ਤੁਸੀਂ ਪਲਾਸਟਿਕ ਦੀ ਬੋਤਲ 'ਚ ਰੱਖੋ, ਚਾਹੇ ਕੱਚ ਦੀ 'ਚ। ਤੇ ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰਾਂਗੇ ਤੇ ਆਪਾਂ ਗਲਾਸ 'ਚ ਨਹੀਂ ਪਾ ਕੇ ਰੱਖਣਾ, ਮਤਲਬ ਕਿ ਪਲਾਸਟਿਕ ਦੇ ਭਾਂਡੇ ਜਾਂ ਕੱਚ ਦੇ ਭਾਂਡੇ 'ਚ ਰੱਖਾਂਗੇ। ਹਾਂਜੀ, ਆਪਾਂ ਇਹ ਸਾਰੇ ਸਮਾਨ ਨੂੰ ਕਰਾਂਗੇ ਮਿਕਸ। ਇਹ ਲਾਉਣ ਦੇ ਨਾਲ ਤੁਹਾਡੇ ਚਿਹਰੇ ਤੇ ਕਾਫੀ ਗਲੋ ਆਊਗੀ। ਤੇ ਤੁਸੀਂ ਵੀ ਐਵੇਂ ਬਣਾ ਲਿਓ, ਜੋ ਜੋ ਮੈਂ ਕੁਛ ਪਾਇਆ ਵਾ ਸਾਰਾ ਸਮਾਨ ਤੇ ਤੁਸੀਂ ਵੀ ਐਡ ਕਰ ਲਿਓ। ਹਾਂਜੀ, ਆਪਾਂ ਗੁਲਾਬ ਜਲ ਵਾਲੀ ਬੋਤਲ ਵਿਹਲੀ ਕਰ ਲਈ ਸੀ ਤੇ ਇਹਦੇ ਵਿੱਚ ਹੀ ਆਪਾਂ ਪਾ ਲਿਆ ਵਾ। ਤੇ ਹੁਣ ਆਪਾਂ ਫਰਿੱਜ 'ਚ ਰੱਖ ਦੇਣਾ ਇਹਨੂੰ ਤੇ ਥੋੜ੍ਹਾ ਥੋੜ੍ਹਾ ਰਾਤ ਨੂੰ ਆਪਾਂ, ਹਾਂਜੀ, ਤਾਂ ਆਪਾਂ ਪਾ ਲਿਆ ਬੋਤਲ ਦੇ ਵਿੱਚ ਤੇ ਆਪਾਂ ਰੋ ਡੇਲੀ ਕੋਟਨ ਦੇ ਨਾਲ ਥੋੜ੍ਹਾ ਥੋੜ੍ਹਾ ਲਾ ਲੈਣਾ ਆਪਣੇ ਫੇਸ ਤੇ ਰਾਤ ਨੂੰ, ਤੇ ਦਿਨੇ ਉੱਠ ਕੇ ਆਪਾਂ ਫੇਸ ਨੂੰ ਧੋ ਸਕਦੇ ਹਾਂ। ਤੇ ਬਾਕੀ ਤੁਸੀਂ ਵੀ ਐਵੇਂ ਕਰਕੇ ਮੰਨ ਲਓ ਬਣਾ ਲਿਓ।